ਗੁਰਦੁਆਰਾ ਸ਼ਿਮਲਾਪੁਰੀ 'ਚ ਹਰ ਐਤਵਾਰ ਸਤਸੰਗ ਕਰਨ ਸੰਬੰਧੀ ਦੱਸ ਰਹੇ ਮਹਾਂਪੁਰਖ ਬਾਬਾ ਚਤਰ ਸਿੰਘ ਜੀ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਦਲ ਪੰਥੀ ਸੇਵਾਦਾਰ ਬਾਬਾ ਮਾਨ ਸਿੰਘ ਜੀ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TARNTARAN ਪੈਂਦੇ ਮੋਹਨਪੁਰਾ ਭੱਠਲ ਸਹਿਜਾ ਸਿੰਘ ਨੇੜੇ ਗੇਟ ਬ੍ਰਹਮਪੁਰਾ ਗੁਰਦੁਆਰਾ ਸ਼ਿਮਲਾਪੁਰੀ ਵਿਖੇ ਦੱਸ ਰਹੇ ਮਹਾਂਪੁਰਖ ਬਾਬਾ ਚਤਰ ਸਿੰਘ ਦਲ ਪੰਥੀ ਨਿਹੰਗ ਸਿੰਘ। ਉਹਨਾਂ ਦੱਸਿਆ ਕਿ ਇਸ ਦਰਬਾਰ ਅਤੇ ਰੋਡ ਤੇ ਇਲਾਕੇ ਦੀਆਂ ਨੌਜਵਾਨ ਸੰਗਤਾਂ ਵੱਲੋਂ ਚੱਲ ਰਹੀ ਸਫਾਈ ਦੀ ਸੇਵਾ। ਉਹਨਾਂ ਇਹ ਵੀ ਦੱਸਿਆ, ਸੰਗਤਾਂ ਵੱਲੋਂ ਜੋ ਸੇਵਾਵਾਂ ਇਹ ਚੱਲ ਰਹੀਆਂ ਹਨ, ਇਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਤੇ ਆਉਣ ਜਾਣ ਵਾਲੀਆਂ ਸੰਗਤਾਂ ਲਈ ਸ਼ਿਮਲਾਪੁਰੀ ਗੁਰਦੁਆਰਾ ਸਾਹਿਬ ਤੋਂ ਦਰਬਾਰ ਦੇ ਸਾਹਮਣੇ ਸੜਕ ਤੇ ਗੁਰੂ ਕੇ ਲੰਗਰ ਵਰਤਾਏ ਜਾਣਗੇ ਅਤੇ ਜਲ ਪਾਣੀ ਅਤੇ ਚਾਹ ਪਾਣੀ ਦੀਆਂ ਛਬੀਲਾਂ ਵੀ ਲਗਾਈਆਂ ਜਾਣਗੀਆਂ। ਬਾਬਾ ਚਤਰ ਸਿੰਘ ਜੀ ਦੇ ਦਲ ਪੰਥੀ ਸੰਗਤਾਂ ਵੱਲੋਂ ਅਤੇ ਇਲਾਕੇ ਅਤੇ ਨਗਰ ਦੀਆਂ ਸੰਗਤਾਂ ਵੱਲੋਂ, ਜਿਵੇਂ ਕਿ ਸਭ ਤੋਂ ਨੇੜੇ ਪਿੰਡ ਮੋਹਨਪੁਰਾ ਵੜਿੰਗ ਅਤੇ ਭੱਠਲ ਸਹਿਜਾ ਸਿੰਘ ਵਾਲਾ, ਪਿੰਡ ਬ੍ਰਹਮਪੁਰਾ, ਰਾਣੀਵਾਲਾ, ਰਾਲਚਾਲ, ਡੇਰਾ ਸਾਹਿਬ, ਨਿੱਕਾ ਚੋਲਾ ਆਦਿ ਹੋਰ ਵੀ ਪਿੰਡਾਂ ਦੀਆਂ ਸੰਗਤਾਂ ਰਲ ਕੇ ਇਹ ਲੰਗਰ ਸੇਵਾਵਾਂ ਕਰ ਰਹੀਆਂ ਹਨ ਆਉਣ ਜਾਣ ਵਾਲੀ ਸੰਗਤ ਵਾਸਤੇ। ਅਤੇ ਉਹਨਾਂ ਇਹ ਵੀ ਕਿਹਾ, ਗੁਰਦੁਆਰਾ ਸ਼ਿਮਲਾਪੁਰੀ ਬ੍ਰਹਮਪੁਰਾ ਗੇਟ ਇੱਥੇ ਸਾਰੇ ਪਿੰਡਾਂ ਲਈ ਚੌਂਕ ਚੁਰਸਤਾ ਪੈਂਦਾ ਹੈ। ਇੱਥੇ ਇਲਾਕੇ ਦੀਆਂ ਸੰਗਤਾਂ ਨੂੰ ਹਰ ਐਤਵਾਰ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਪ੍ਰਥਾ ਪੰਗਤ ਅਤੇ ਸੰਗਤ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਕਿਉਂਕਿ ਰੱਬ ਦੀ ਮਨੁੱਖਤਾ ਲਈ ਇੱਥੇ ਲਗਾਤਾਰ ਸੇਵਾ ਅਤੇ ਸਿਮਰਨ ਹੋ ਸਕੇ, ਤਾਂ ਕਿ ਆਉਣ ਜਾਣ ਵਾਲੀ ਰਾਹੀ ਸੰਗਤ ਨੂੰ ਸਿਮਰਨ ਅਤੇ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਸਕੇ। ਦੱਸ ਰਹੇ ਹਨ ਮਹਾਂਪੁਰਖ ਬਾਬਾ ਚਤਰ ਸਿੰਘ ਜੀ ਅਤੇ ਉਹਨਾਂ ਨਾਲ ਬੈਠੇ ਦਲ ਪੰਥੀ ਸੇਵਾਦਾਰ ਬਾਬਾ ਮਾਨ ਸਿੰਘ ਜੀ ਅਤੇ ਹੋਰ ਵੀ ਸੇਵਾਦਾਰ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਮਹਾਂਪੁਰਖ ਬਾਬਾ ਚਤਰ ਸਿੰਘ ਜੀ, ਅੱਜ ਆਪਾਂ ਸ਼ਿਮਲਾਪੁਰੀ ਦਰਬਾਰ ਤੇ ਬੈਠੇ ਹਾਂ। ਮੈਂ ਦੇਖ ਰਿਹਾ ਬੜੀ ਸੰਗਤਾਂ ਵੱਲੋਂ ਸੇਵਾ ਹੋ ਰਹੀ ਹੈ, ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ। ਆਪ ਜੀ ਦੱਸਣਾ ਚਾਹੋਗੇ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਇਹ ਸੇਵਾਵਾਂ ਜੋ ਚੱਲ ਰਹੀਆਂ ਕਾਹਦੇ ਵਾਸਤੇ ਚੱਲ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੇ ਅੱਜ ਦਿਨ ਬਖਸ਼ਿਸ਼ ਕੀਤਾ। ਪਿਛਲਾ ਪਹਿਰ ਹੋ ਗਿਆ, ਤੀਸਰਾ ਪਹਿਰ ਚੱਲ ਰਿਹਾ। ਗੁਰੂ ਸਾਹਿਬ ਰਹਿੰਦੇ ਦਿਨ ਤੇ ਵੀ ਕਿਰਪਾ ਕਰਨ, ਸੁੱਖਾਂ ਦਾ ਵਰਤੀਤ ਕਰਨ। ਇਹ ਜਿਹੜੀਆਂ ਸਫਾਈਆਂ ਹੋ ਰਹੀਆਂ ਹੈ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਬਹੁਤ ਬਾਰਾਂ ਸਾਲ ਗੁਰੂ ਅੰਗਦ ਸਾਹਿਬ ਦੀ ਸੇਵਾ ਕਮਾਈ ਆ। ਬਾਰਾਂ ਸਾਲ ਗਾਗਰ ਢੋਈ, ਬਾਰਾਂ ਸਾਲ ਭਾਂਡੇ ਮਾਂਜੇ। ਮਹਾਰਾਜ ਨੇ ਬਹੁਤ ਸੇਵਾ ਬਿਰਧ ਅਵਸਥਾ 'ਚ ਕੀਤੀ। ਬਹੱਤਰ ਸਾਲ ਦੇ ਮਹਾਰਾਜ ਹੋ ਕੇ ਜਾ ਕੇ ਗੁਰੂ ਅੰਗਦ ਸਾਹਿਬ ਦੇ ਖਡੂਰ ਸਾਹਿਬ ਦੇ ਵਿੱਚ ਸੇਵਾ ਤੇ ਲੱਗੇ।
ਜਦੋਂ ਮਹਾਰਾਜ ਦੀ ਸੇਵਾ ਪੂਰੀ ਹੋ ਗਈ, ਮਹਾਰਾਜ ਕਹਿਣ ਲੱਗੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜਦੋਂ ਖੱਡੀ ਸਾਹਿਬ ਦੇ ਓੜਕ ਡਿੱਗੇ ਆ, ਗਾਗਰ ਲੈ ਕੇ ਪਾਣੀ ਨਹੀਂ ਡੁੱਲਣ ਦਿੱਤਾ ਗੁਰੂ ਅਮਰਦਾਸ ਜੀ ਨੇ, ਤੇ ਮਹਾਰਾਜ ਨੇ ਵਰ ਦੇ ਦਿੱਤਾ ਵੀ ਗੁਰੂ ਅਮਰਦਾਸ ਜੀ ਨੂੰ ਆਖਣ ਲੱਗੇ, ਅੱਜ ਤੋਂ ਤੁਸੀਂ ਖਡੂਰ ਸਾਹਿਬ ਨਹੀਂ ਆਉਣਾ, ਗੋਇੰਦਵਾਲ ਨੂੰ ਵਸਾਉਣਾ ਜਾ ਕੇ। ਇਹ ਗੋਇੰਦਵਾਲ ਸਾਹਿਬ ਸਾਢੇ ਚਾਰ ਸੌ ਸਾਲਾ ਇਹ ਮਹਾਰਾਜ ਗੁਰੂ ਅਮਰਦਾਸ ਜੀ ਨੂੰ ਸੇਵਾ ਕਰਦਿਆਂ ਨੂੰ ਹੋਇਆ ਹੈ। ਜੋ ਗੁਰੂ ਦੀ ਗੁਰਿਆਈ ਹੋ ਮਿਲੀ ਆ ਉਹਨਾਂ ਦਾ ਅੱਜ ਸਾਰੀਆਂ ਸੰਗਤਾਂ ਜੋ ਇਹ ਸੇਵਾ ਚੱਲ ਰਹੀਆਂ ਰੋਡ ਦੇ ਉੱਤੇ, ਇਸੇ ਰੋਡ ਤੇ ਨਹੀਂ ਬਲਕਿ ਬਹੁਤ ਦੂਰ ਤੱਕ ਸਾਰੇ ਚੌਂ ਪਾਸਿਆਂ ਤੋਂ ਇਹ ਸੇਵਾ ਸੰਗਤਾਂ ਕਰ ਰਹੀਆਂ। ਦੇਗ ਤੇ ਲੰਗਰ ਗੁਰੂ ਕੇ ਚੱਲ ਰਹੇ ਆ। ਅੱਜ ਗੋਇੰਦਵਾਲ ਦੇ ਵਿੱਚ ਸਾਰੀਆਂ ਸੰਪਰਦਾਵਾਂ ਜਾ ਕੇ ਸਫਾਈਆਂ ਖੁਦਾਈਆਂ ਕਰ ਰਹੇ ਆ। ਦੇਗ ਤੇ ਗੁਰੂ ਕੇ ਲੰਗਰ ਚੱਲਣੇ ਆ। ਇਹ ਲੰਗਰਾਂ ਵਾਸਤੇ ਸਫਾਈਆਂ ਹੋ ਰਹੀਆਂ। ਗੁਰਦੁਆਰਾ ਸ਼ਿਮਲਾਪੁਰੀ, ਇਹ ਨਗਰ ਮੋਹਨਪੁਰਾ, ਇਹ ਜਿਹੜੇ ਸਫਾਈ ਕਰ ਰਹੀਆਂ ਸੰਗਤਾਂ ਗੁਰੂ ਕੀਆਂ, ਇੱਥੇ ਲੰਗਰ ਲਾਉਣੇ ਆ। ਮਹਾਰਾਜ ਦੀ ਕਿਰਪਾ ਦੇ ਨਾਲ ਪੁੰਨਿਆਂ ਤੇ ਸਾਰੀਆਂ ਸੰਗਤਾਂ ਸੇਵਾ ਚਲਾ ਰਹੀਆਂ, ਕਰ ਰਹੀਆਂ ਹੈ, ਸਫਾਈਆਂ ਹੋ ਰਹੀਆਂ। ਇਹ ਗੁਰਦੁਆਰਾ ਸ਼ਿਮਲਾਪੁਰੀ ਦਲ ਮਾਤਾ ਭਾਗ ਕੌਰ ਸਾਹਿਬ, ਮਿਸ਼ਲ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਸੱਚਖੰਡ ਵਾਸੀ ਬਾਬਾ ਅਕਾਲ ਜੀ, ਬਾਬਾ ਸ਼ਹੀਦ ਜੀ, ਜਿਨ੍ਹਾਂ ਨੇ ਡੇਰਾ ਬਣਵਾਇਆ। ਅੱਜ ਤੋਂ ਪੈਂਤੀ ਸਾਲ ਇਹ ਡੇਰੇ ਦੀ ਇਹਦੀ ਆਰੰਭਤਾ ਹੋਈ ਹੈ।
ਆਰੰਭਤਾ ਹੋਈ ਹੈ,
ਇੱਥੋਂ ਤੀਕ ਇਹ ਜਿਹੜਾ ਡੇਰਾ ਬਣਿਆ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀਆਂ ਹੈ ਤੇ ਇਹ ਦਲ ਪੰਥ ਇੱਥੇ ਤਾਰਾ ਕਰਦਾ ਹੈ। ਦੇਗ ਤੇ ਲੰਗਰ ਮਹਾਰਾਜ ਦਾ ਅਠਾਈ ਸੌ ਨੂੰ ਲਾਉਣੇ ਆਪਾਂ, ਜੋੜ ਮੇਲੇ ਮਨਾਏ ਆ। ਇਹ ਸਫਾਈਆਂ ਜਿਹੜੀਆਂ ਹੋ ਰਹੀਆਂ ਗੁਰੂ ਅਮਰਦਾਸ ਦੇ ਪ੍ਰਥਾਏ ਲੰਗਰ ਪਾਣੀ ਲਾਉਣੇ ਗੁਰੂ ਦੀਆਂ ਸੰਗਤਾਂ ਨੇ ਬਹੁਤ ਚਾਅ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਇਹ ਜੋੜ ਮੇਲੇ ਦੀ ਸੇਵਾ ਦੇ ਵਿੱਚ ਡਟੀਆਂ ਸੰਗਤਾਂ, ਲੰਗਰ ਪਾਣੀ ਚੱਲਣਗੇ।
ਲੰਗਰ ਪਾਣੀ ਚੱਲੇਗਾ। ਮੈਂ ਇੱਕ ਬੇਨਤੀ ਆਪ ਜੀ ਨੂੰ ਹੋਰ ਕਰਨਾ ਚਾਹੁੰਦਾ ਮਹਾਂਪੁਰਖੋ, ਇਹ ਦਰਬਾਰ ਬੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਸ਼ਿਮਲਾਪੁਰੀ ਗੁਰਦੁਆਰਾ ਸਾਹਿਬ। ਤੇ ਮੈਨੂੰ ਪਤਾ ਲੱਗਾ ਕਿ ਹਰ ਐਤਵਾਰ ਸੰਗਤਾਂ ਤੇ ਆਉਣ ਜਾਣ ਬਣਿਆ ਰਹਿੰਦਾ ਹੈ। ਆਪ ਜੀ ਕੋਈ ਬਚਨ ਕਰਨਾ ਚਾਹੋਗੇ ਲੰਗਰ ਪੰਗਤ ਦੀ ਵਿਚਾਰ ਸੰਬੰਧੀ?
ਇਹ ਹਾਂ ਜੀ, ਹਾਂ ਜੀ, ਇਹ ਵੀ ਇੱਥੇ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰਦੁਆਰਾ ਸ਼ਿਮਲਾਪੁਰੀ 'ਚ ਐਤਵਾਰ ਜਿਹੜਾ ਹੈ, ਇੱਥੇ ਸੰਗਤਾਂ ਨੂੰ ਬੇਨਤੀਆਂ ਕਰਦੇ ਹਾਂ ਕਿ ਦੇਗ ਤੇਗ ਲੰਗਰ ਨਾਲੇ ਮਹਾਰਾਜ ਦੇ ਚੱਲਦੇ ਨੇ, ਨਾਲੇ ਗੁਰੂ ਕੀ ਸੰਗਤ ਤੇ ਪੰਗਤ ਦੋਵੇਂ ਚੀਜ਼ਾਂ ਇੱਥੇ ਗੁਰੂ ਕੀਆਂ ਹੋਣ, ਵੱਧ ਤੋਂ ਵੱਧ ਸੰਗਤਾਂ ਆਉਣ, ਦਰਸ਼ਨ ਮੇਲਾ ਕਰਨ।
ਹਾਂਜੀ, ਗੁਰੂ ਘਰੋਂ ਆਉਂਦੀ।
ਇੱਥੇ ਅਰਦਾਸਾਂ ਬੇਨਤੀਆਂ ਬਹੁਤ ਸਾਰੀਆਂ ਇੱਥੇ ਪੂਰੀਆਂ ਰੱਬ ਕਰਦਾ, ਗੁਰੂ ਸਾਹਿਬ ਕਿਰਪਾ ਕੀਤੀ ਹੈ।
ਬਹੁਤ ਅਪਾਰ ਬਖਸ਼ਿਆ ਇਸ ਸਥਾਨ ਤੇ ਮਹਾਂਪੁਰਖਾਂ ਨੇ ਬਚਨ ਛੱਡੇ ਆ। ਗੁਰੂ ਸਾਹਿਬ ਦੇ ਬਾਬਾ ਸ਼ਹੀਦ ਜੀ ਉਹਨਾਂ ਦੇ ਬਚਨ ਹੋਏ ਆ, ਜਿਹੜਾ ਇੱਥੇ ਆਣ ਕੇ ਨਤਮਸਤਕ ਹੋਊਗਾ ਉਹਦੇ ਮਹਾਰਾਜ ਸਾਰਿਆਂ ਦੇ ਕਾਰਜ ਰਾਸ ਕਰਨਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਇੱਥੇ ਨਿਸ਼ਾਨ ਸਾਹਿਬ ਤੇ ਜਿਹੜਾ ਵੀ ਆਣ ਕੇ ਨਮਸਕਾਰ ਕਰਕੇ ਅਰਦਾਸ ਬੇਨਤੀਆਂ ਕਰਾਉਂਦੇ, ਗੁਰੂ ਦਰਬਾਰ ਤੇ ਮਹਾਰਾਜ ਦੀ ਕਿਰਪਾ ਹੁੰਦੀ ਆ, ਦੁੱਖ ਸੁੱਖ ਭਜਦੇ ਆ, ਮਹਾਰਾਜ ਦੀ ਕਿਰਪਾ ਹੈ ਤੇ ਬਹੁਤ ਅਪਾਰ ਬਖਸ਼ਿਸ਼ ਆ ਮਹਾਂਪੁਰਖ ਬਾਬਾ ਸ਼ਹੀਦ ਜੀ ਦੀ।
ਆਪ ਜੀ ਦੀ ਮਹਾਂਪੁਰਖ ਇਹ ਵਿਚਾਰ ਹੈ ਕਿ ਆਲੇ ਦੁਆਲੇ ਦੀਆਂ ਸੰਗਤਾਂ, ਨਗਰਾਂ ਸੰਗਤਾਂ ਤੋਂ ਫਾਇਦਾ ਲੈਣ, ਕਿਉਂਕਿ ਐਤਵਾਰ ਸਤਸੰਗ ਹੋਇਆ ਕਰੇ, ਲੰਗਰ ਪਾਣੀ ਚੱਲਿਆ ਕਰੇ ਤੇ ਮਹਾਂਪੁਰਖਾਂ ਦੀ ਹਾਜ਼ਰੀ ਇੱਥੇ ਮੰਨਿਆ ਕਰਨ ਤੇ ਸਾਰੇ ਲੋਕ, ਇਲਾਕੇ ਦੇ ਲੋਕ ਤਰ ਸਕਦੇ ਹਨ।
ਗੁਰੂ ਸਾਹਿਬ ਗੁਰੂ ਸਾਹਿਬ ਕਿਰਪਾ ਕਰਨ। ਇਹੋ ਬੇਨਤੀ ਹੈ ਕਿ ਜਿਹੜਾ ਐਤਵਾਰ ਹੈ, ਐਤਵਾਰ ਸ਼ਹੀਦਾਂ ਦਾ ਦਿਨ ਹੈ ਜਿਹੜਾ, ਬਹੁਤ ਗੁਰਦੁਆਰਿਆਂ 'ਚ ਬੜਾ ਬਾਬਾ ਦੀਪ ਸਿੰਘ ਦੇ ਮਹਾਰਾਜ ਦੇ ਸ਼ਹੀਦਾਂ ਦੇ ਆ ਮਨਾਉਂਦੀਆਂ ਗੁਰੂ ਕੀਆਂ ਸੰਗਤਾਂ। ਇੱਥੇ ਵੀ ਬੇਨਤੀ ਹੈ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਆਣ ਕੇ ਇੱਥੇ ਆਣ ਕੇ ਐਤਵਾਰ ਨਾਲ ਦੇਗ ਤੇਗ ਲੰਗਰ ਗੁਰੂ ਕੇ ਚੱਲਦੇ ਆ। ਅੱਠੋਂ ਪਹਿਰ ਹੀ ਲੰਗਰ ਚੱਲਦਾ, ਹਨੇਰੇ ਆ ਜੇ, ਸਵੇਰੇ ਆ ਜੇ, ਕਿਉਂ ਚਰਸਤਾ ਪੈਂਦਾ ਇੱਥੇ ਬੜਾ ਟਿਕਾਣੇ ਦਾ, ਆਈਆਂ ਗਈਆਂ ਸੰਗਤਾਂ ਨੂੰ ਸੁੱਖ ਹੈ ਜਲ ਪਾਣੀ ਦਾ, ਬਹੁਤ ਵੱਡੀ ਅਪਾਰ ਬਖਸ਼ਿਸ਼ ਹੈ। ਗੁਰੂ ਸਾਹਿਬ ਕਿਰਪਾ ਕਰਨ, ਬੜੀ ਵੱਡੀ ਅਪਾਰ ਬਖਸ਼ਿਸ਼ ਆ। ਦਲ ਪੰਥ ਇੱਥੇ ਮਹੀਨਾ ਮਹੀਨਾ, ਦੋ ਦੋ ਮਹੀਨੇ, ਜਿੰਨਾ ਚਿਰ ਮਰਜ਼ੀ ਹੈ ਸ਼ਿਮਲਾਪੁਰੀ ਤਾਂ ਹੀ ਹੈ ਗੁਰਦੁਆਰੇ ਦਾ ਨਾਂ। ਆ ਜਾਓ, ਗੁਰਦੁਆਰੇ ਦਾ ਨਾਂ ਸ਼ਿਮਲਾਪੁਰੀ ਇਸੇ ਕਰਕੇ ਹੀ ਆ, ਇੱਥੇ ਠੰਡ ਹੀ ਵਸਦੀ ਰਹਿੰਦੀ ਆ। ਵੇਖੋ ਕਿੰਨੇ ਰੁੱਖ, ਨਹਿਰ ਆ, ਆਪਣਾ ਮੋਟਰਾਂ ਲੱਗੀਆਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਜਲ ਪਾਣੀ ਦਾ ਬੜਾ ਸੁੱਖ ਆ ਤੇ ਸੰਗਤਾਂ ਆਣ ਕੇ ਹਾਜ਼ਰੀ ਭਰਦੀਆਂ, ਬਹੁਤ ਅਪਾਰ ਬਖਸ਼ਿਸ਼ ਆ। ਗੁਰੂ ਸਾਹਿਬ ਕਿਰਪਾ ਕਰਨ, ਇੱਥੇ ਬਹੁਤ ਜ਼ਿਆਦਾ ਬੜਾ ਸੁੱਖ ਹੈ ਸੰਗਤਾਂ ਨੂੰ ਆਉਣ ਜਾਣ ਦਾ। ਉਹ ਹਨੇਰੇ ਸਵੇਰੇ ਵੀ ਕੋਈ ਆ ਜਾਵੇ, ਜਲ ਪਾਣੀ ਇੱਥੋਂ ਮਿਲਦਾ ਤੇ ਅੱਠੋਂ ਪਹਿਰ ਮਹਾਰਾਜ ਦੇ ਦਰਬਾਰ ਦੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣ, ਜੀਆਂ ਨੂੰ ਤੰਦਰੁਸਤੀਆਂ ਬਖਸ਼ਣ, ਬੱਚੀਆਂ ਬੱਚਿਆਂ ਨੂੰ ਸਮੱਤ ਕਾਰੋਬਾਰ ਬਖਸ਼ਣ, ਵਿੱਦਿਆ ਬਖਸ਼ਣ। ਮਹਾਰਾਜ ਕਿਰਪਾ ਕਰਨ, ਸਾਰੇ ਨਗਰਾਂ ਦਾ ਭਲਾ ਕਰਨ ਮਹਾਰਾਜ। ਪੰਜ ਸੱਤ ਨਗਰ ਜਿਹੜੇ ਇੱਥੇ ਉਤਸ਼ਾਹ ਦੇ ਨਾਲ ਇੱਥੇ ਉਤਸ਼ਾਹ ਰੱਖਦੀਆਂ ਸੰਗਤਾਂ, ਸੇਵਾ ਕਰਾਉਂਦੀਆਂ ਨਾਲ ਆਣ ਕੇ, ਜੋ ਇੱਥੋਂ ਸੇਵਾ ਕਦੋਂ ਚੱਲਦੀ ਹੈ ਲੰਗਰਾਂ ਪਾਣੀਆਂ ਦੀ, ਵੱਧ ਤੋਂ ਵੱਧ ਸੰਗਤਾਂ ਹਿੱਸਾ ਪਾਉਂਦੀਆਂ ਦੇਗ ਤੇਗ ਲੰਗਰਾਂ ਦੇ ਵਿੱਚ। ਗੁਰੂ ਸਾਹਿਬ ਇਸੇ ਤਰ੍ਹਾਂ ਉਤਸ਼ਾਹ ਬਣਾਈ ਰੱਖੇ ਗੁਰੂ ਦੀਆਂ ਸੰਗਤਾਂ ਦਾ, ਮਿਹਰ ਕਰਨ ਸਾਰੀਆਂ ਸੰਗਤਾਂ ਤੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹ
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮਹਾਂਪੁਰਖ, ਆਪਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਵੱਲੋਂ ਬੜਾ ਵੱਡਾ ਬੋਲਾ ਮਿਲਿਆ ਹੈ ਅਕਾਲ ਪੁਰਖ ਦਾ। ਅਕਾਲ ਪੁਰਖ ਦਾ ਜੈਕਾਰਾ ਲਾਉਣਾ ਚਾਹੋ ਕਿ ਨਹੀਂ?
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪੰਥ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੇਡਾਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲੋ ਬਾਣੇ ਦੀ ਲਾਜ।
ਰੱਖ ਲੋ ਬਿਰਧ ਬਾਣੇ ਦੀ ਲਾਜ।
ਜਿਤੋ ਗੁਰੂ ਦੋਸ਼ ਦੋਸ਼ ਕੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ।
ਫੌਜਾਂ ਰੱਖਿਓ ਤਿਆਰ ਬਰ ਤਿਆਰ।
ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ।
ਜੀਓ। ਅਕਾਲ ਅਕਾਲ।
ਤੇਗ ਤੇਗ ਫਤਿਹ। ਗੁਰੂ ਖਾਲਸੇ ਅਰਮਾਨ ਫਤਿਹ ਕਰਿਓ ਮਹਾਰਾਜ। ਪੰਥ ਵਿੱਚ ਸਰੂਰ ਥਪਾਕ ਏਕਤਾ ਬਖਸ਼ੋ, ਪੰਥ ਦੀ ਚੜ੍ਹਦੀ ਕਲਾ ਰੱਖਿਓ, ਗੁਰੂ ਕੀਆਂ ਸੰਗਤਾਂ ਤੇ ਮਿਹਰਾਂ ਕਰਿਓ ਸਾਰੀਆਂ ਸੰਗਤਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।